ਪੀਂਦੇ ਅਸੀਂ ਤੇ ਇਹ ਕਹਿੰਦੇ ਨੇ ਬੱਚੇ ਪੁੱਤ ਤੇ ਲੜੇ ਨੇ, ਧੀ ਦਾ ਪਾਣੀ ਪਿਓ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਇਸ ਵੇਲੇ ਅਸੀਂ ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਭੋਆ ਦਾ ਨਰੋਟ ਮੈਹਰਾ ਪਿੰਡ ਹੈਗਾ।
ਵੱਡਾ ਬੱਚਾ ਕਿ ਇੱਕ ਹੀ ਜਵਾਬ ਦੇ ਦੇ, ਦਬਕੇ ਬੜੇ ਮਾਰਦਾ ਤੂੰ ਆ ਭਾਂਜਰ ਕਿੱਥੇ ਲੱਗਾ ਸਾਡਾ ਐਮਪੀ ਆ।
ਦੱਸਦੀ ਕਿ ਸੁਖਜਿੰਦਰ ਰੰਧਾਵਾ ਜੀ ਇੱਥੇ ਅੱਜ ਆਪਣੇ ਚੁਣਾਵ ਪ੍ਰਚਾਰ ਲਈ ਪਹੁੰਚੇ ਆ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਇੱਥੇ ਕਾਫੀ ਹਜੂਮ ਜਿਹੜਾ ਪਹੁੰਚਿਆ ਉਹਨਾਂ ਨੂੰ ਸੁਣਨ ਲਈ।
ਹੁਣ ਉਹ ਕਹਿੰਦਾ ਕਹਿੰਦਾ ਮੈਨੂੰ ਕਹਿੰਦਾ ਕਿ ਤੈਨੂੰ ਮੈਂ ਨਾ ਤਿੰਨ ਕੈਦ ਕਰ ਦੂੰ, ਤੂੰ ਆਪਣੀ ਬਚਾ ਲਾ, ਉਹਦੀ ਤੇ ਕੀ ਹੋਣੀ ਹੈ।
ਦੱਸਦੀ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੇ ਚੁਣਾਵ ਨਜ਼ਦੀਕ ਆ ਰਹੇ ਨੇ, ਸੁਖਜਿੰਦਰ ਰੰਧਾਵਾ ਦੇ ਜਿਹੜੇ ਤੂਫਾਨੀ ਦੌਰੇ ਨੇ ਲਗਾਤਾਰ ਜਾਰੀ ਨੇ।
ਮੈਂ ਇਹੋ ਜਿਹੀਆਂ ਗੱਲਾਂ ਜਦੋਂ ਮੰਤਰੀ ਕਰਦੇ ਯਾਰ ਫਿਰ ਨੀਵਾਂ ਦਬਕੇ ਮਾਰਦੇ, ਦਬਕਾ ਮਾਰ ਮੈਨੂੰ, ਤੇਰੇ ਤੋਂ ਵੇਖ ਕਿਵੇਂ ਮੈਂ ਚੀਕਾਂ ਕਢਾਉਂਦਾ ਈ ਤੇਰੀਆਂ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਾਫੀ ਰਸ਼ ਜਿਹੜਾ ਹੈਗਾ ਇੱਥੇ ਉਹਨਾਂ ਨੂੰ ਸੁਣਨ ਲਈ ਜਿਹੜੇ ਲੋਕ ਆਏ ਨੇ। ਇੱਥੇ ਉਹਨਾਂ ਵੱਲੋਂ ਸਪੀਚ ਕੀਤੀ ਜਾ ਰਹੀ ਹੈ, ਜਿਹੜਾ ਭਾਸ਼ਣ ਦਿੱਤਾ ਜਾ ਰਿਹਾ, ਤੇ ਉੱਥੇ ਜਿਹੜੇ ਆਪਣੇ ਕੇਂਦਰ ਸਰਕਾਰ ਦੇ ਹੈ ਕਾਫੀ ਜਿਹੜੇ ਹਮਲੇ ਵੀ ਕੀਤੇ ਜਾ ਰਹੇ ਨੇ, ਤਿੱਖੇ ਹਮਲੇ ਕੀਤੇ ਜਾ ਰਹੇ ਨੇ।
ਆ, ਗਰੀਬਾਂ ਨੂੰ ਵੀ ਦਬਕੇ ਮਾਰੇਗਾ।
ਦੇਖੀ ਕਾਫੀ ਜਿਹੜੀਆਂ ਗੱਲਾਂ ਜਿਹੜੇ ਮੋਦੀ ਸਰਕਾਰ ਦੇ ਉੱਤੇ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ, ਕਿਉਂਕਿ ਮੋਦੀ ਸਰਕਾਰ ਨੇ ਉਹਨਾਂ ਦਾ ਕਹਿਣਾ ਕਿ ਤਾਨਾਸ਼ਾਹੀ ਸਰਕਾਰ ਹੈ, ਉਹਨੇ ਤਾਨਾਸ਼ਾਹੀ ਹੀ ਦੱਸੀ ਹੈ।
ਇਹ ਗਰੀਬ ਦਾ ਦਬਕਾ, ਗਰੀਬ ਕਦੀ ਆਵਾਜ਼ ਨਹੀਂ ਕਰਦਾ ਤੇ ਗਰੀਬ ਦੀ ਵੱਧ ਦੁਖੀ ਉਹਦੀ ਆਵਾਜ਼ ਤੋਂ ਕਿਤੇ ਜ਼ਿਆਦਾ ਪੀੜਾ ਪਰਮਾਤਮਾ ਸੁਣਦਾ।
ਤੇ ਜੇਕਰ ਉਹਨਾਂ ਦੀ ਸਰਕਾਰ ਆਂਦੀ ਹੈ, ਸਭ ਤੋਂ ਪਹਿਲੇ ਉਹਨਾਂ ਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਅਗਨੀਵੀਰ ਜਿਹੜੀ ਹੈਗੀ ਯੋਜਨਾ ਜਿਹੜੀ ਚਾਰ ਸਾਲ ਦੀ ਕੀਤੀ ਹੈ, ਉਹਨੂੰ ਰੈਗੂਲਰ ਕੀਤਾ ਜਾਏਗਾ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਦੀ ਕੀਤੀ ਹੋਈ ਕੀ ਕਹਿਣਾ।
ਤਾਂ ਮੈਂ ਬੇਨਤੀ ਕਰਾਂ, ਕਿਸੇ ਨੂੰ ਤੰਗ ਕਰੋਗੇ ਤੇ ਪਰਮਾਤਮਾ ਨੂੰ ਮਾਫ।
ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਰਦਾਰ ਸੁਖ ਸਾਹਿਬ ਨਾਲ ਪਿਆਰ ਕਰਦੇ ਨੇ, ਉਹ ਪਿੰਡਾਂ ਦੇ ਬਾਰ-ਬਾਰ ਸਵਾਲ। ਮੈਂ ਸਾਹਮਣੇ ਨਾਰੀ ਸ਼ਕਤੀ ਬੈਠੀ ਹੈ, ਮੈਂ ਬੇਨਤੀ ਕਰੂੰਗਾ ਕਿਉਂਕਿ ਮੈਨੂੰ ਪਤਾ ਤੁਸੀਂ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਹੋ। ਕਰੂੰਗਾ ਡਾਕਟਰ ਜ਼ਿਆਦਾ ਸ਼ਬਨਮ ਜੀ।
ਰੰਧਾਵਾ जी, ਭਾਜੀ सब बहुत ज्यादा है कि उनको रोजगार ना मिल जाए। आप बेरोजगार हैं, जालिमों को आप किसको चाहते हैं जो आपको रोजगार दे?
ਜੋ ਇਹਨਾਂ ਨੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਘਰ ਘਰ ਨੌਕਰੀ ਦੇਵਾਂਗਾ, ਦੋ ਕਰੋੜ ਸਾਲ ਦੀ ਨੌਕਰੀ ਦੇਵਾਂਗਾ, ਦਸਾਂ ਸਾਲਾਂ 'ਚ ਇੱਕ ਨੌਕਰੀ ਨਹੀਂ ਦਿੱਤੀ। ਦਸਾਂ ਸਾਲਾਂ 'ਚ ਵੀਹ ਕਰੋੜ ਨੌਕਰੀ ਨੌਜਵਾਨਾਂ ਨੂੰ ਮਿਲਣੀ ਸੀ, ਜੋ ਇਹ ਮੁੱਕਰ ਗਿਆ। ਉਹਦੇ ਬਾਅਦ ਇਹ ਕਿਹਾ ਕਿ ਅਸੀਂ, ਮੈਂ ਜਦੋਂ ਹੁਣ ਇਹਨਾਂ ਦਾ ਮਨੋ ਚੋਣ ਮਨੋਰਥ ਪੱਤਰ ਜਿਹਨੂੰ ਕਹਿੰਦੇ ਮੋਦੀ ਦੀ ਗਰੰਟੀ, ਕਹਿੰਦਾ ਮੈਂ ਨੱਬੇ ਕਰੋੜ ਲੋਕਾਂ ਨੂੰ ਰਾਸ਼ਨ ਦੇਵਾਂਗਾ। ਮੈਂ ਚਾਹੁੰਦਾ ਨੱਬੇ ਕਰੋੜ ਦੀ ਬਜਾਏ ਉਹਨਾਂ ਨੂੰ ਨੌਕਰੀ ਦੇ ਕੇ ਰਾਸ਼ਨ ਘਟਾਉਣਾ ਚਾਹੀਦਾ ਸੀ, ਗਰੀਬੀ ਰੇਖਾ ਤੋਂ ਬਾਹਰ ਕੱਢਣਾ ਚਾਹੀਦਾ ਸੀ। ਤੇ ਅਸੀਂ ਉਹਨਾਂ ਨੂੰ ਇਹ ਲਾਰੇ ਦੇਵਾਂਗੇ ਕਿ ਤੁਹਾਨੂੰ ਪੰਜ ਕਿਲੋ ਕਣਕ ਦਾਂਗੇ। ਪੰਜ ਕਿਲੋ ਕਣਕ ਦਾ ਜ਼ਮਾਨਾ ਨਿਕਲ ਗਿਆ। ਲੋਕ ਕੰਮ ਮੰਗਦੇ ਨੇ, ਬੱਚੇ ਸਾਰੇ ਬਾਹਰ ਦੌੜ ਗਏ ਨੇ। ਬੱਚਿਆਂ ਨੂੰ ਪੰਜਾਬ 'ਚ ਰੱਖਾਂਗੇ, ਸਾਡਾ ਭਵਿੱਖ ਪੰਜਾਬ ਤੋਂ ਬਾਹਰ ਜਾ ਰਿਹਾ ਤੇ ਸਾਡਾ ਭਵਿੱਖ ਖਤਮ ਹੋ ਰਿਹਾ।
ਕਿਹੜਾ ਕਿਹੜੀ ਮਾਂ ਚਾਹੁੰਦੀ ਹੈ ਕਿ ਉਹਦਾ ਪੁੱਤ ਬਾਹਰ ਚਲਾ ਜਾਵੇ? ਹਰ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ ਮੇਰੇ ਕੋਲ ਰਵੇ ਤੇ ਮੈਂ ਸਵੇਰੇ ਉੱਠ ਕੇ ਆਪਣੇ ਪੁੱਤ ਦਾ ਮੂੰਹ ਵੇਖ ਕੇ ਤੇ ਫੇਰ ਕੋਈ ਦੂਜਾ ਕੰਮ ਕਰਾਂ। ਤੇ ਨਿਆਣੇ ਸਾਡੇ ਡਿਪਰੈਸ਼ਨ 'ਚ ਤੁਰੇ ਫਿਰਦੇ ਨੇ ਤੇ ਪ੍ਰਧਾਨ ਮੰਤਰੀ ਜੁਮਲੇਬਾਜ਼ੀ ਕਰ ਰਿਹਾ। ਪ੍ਰਧਾਨ ਮੰਤਰੀ, ਮੁੱਖ ਮੰਤਰੀ ਦੋਨੇ ਡਰਾਮੇ ਕਰਦੇ ਨੇ ਤੇ ਦੋਨੋਂ ਹੀ ਰਲੇ। ਕੱਲ ਬੋਲ ਕੇ ਗਿਆ ਪ੍ਰਧਾਨ ਮੰਤਰੀ ਸੀ ਗੁਰਦਾਸਪੁਰ, ਤੀਜੀ ਵਾਰ ਫੇਰੀ ਆ ਗਈ ਹੈ। ਕੀ ਬੋਲਿਆ ਪੰਜਾਬ ਤੇ? ਇੱਕ ਗੱਲ ਨਹੀਂ ਕੀਤੀ। ਇਹੋ ਹੀ ਬੋਲ ਜਾਂਦਾ ਕਿ ਮੈਂ ਅਗਨੀਵੀਰ ਖਤਮ ਕਰਾਂਗਾ ਤੇ ਜਿਹੜੇ ਅਗਨੀਵੀਰ 'ਚ ਭਰਤੀ ਕੀਤੇ ਉਹਨਾਂ ਨੂੰ ਭਰਤੀਆਂ ਨੂੰ ਫੌਜ 'ਚ ਭਰਤੀ ਕਰੂੰਗਾ। ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ ਜੀ, ਕਾਂਗਰਸ ਦੀ ਸਰਕਾਰ ਆਏਗੀ, ਸਭ ਤੋਂ ਪਹਿਲੋਂ ਜਿਹੜੇ ਅਗਨੀਵੀਰ ਨੇ ਇਹਨਾਂ ਨੂੰ ਫੌਜ ਦੇ ਵਿੱਚ ਭਰਤੀ ਕੀਤਾ ਜਾਏਗਾ ਤਾਂ ਕਿ ਦੇਸ਼ ਦੀ ਰਾਖੀ ਕਰਨ। ਫਿਰ ਇਹ ਕਹਿੰਦੇ ਨੇ ਕਿ ਅਸੀਂ ਦੇਸ਼ ਮਜ਼ਬੂਤ ਕਰਨਾ। ਉਹ ਪਾਕਿਸਤਾਨ ਤੇ ਤੁਸੀਂ ਬਾਰਡਰ ਤੇ ਮਜ਼ਬੂਤ ਨਹੀਂ ਕਰ ਸਕੇ, ਤੁਸੀਂ ਦੇਸ਼ ਕੀ ਮਜ਼ਬੂਤ ਕਰੋਗੇ? ਪਾਕਿਸਤਾਨ ਅੱਖਾਂ ਵਿਖਾਉਣ ਲੱਗ ਪਿਆ, ਭੁੱਖਾ ਨੰਗਾ ਦੇਸ਼। ਭੂਟਾਨ ਸਾਡੇ ਤੋਂ ਕਿਤੇ ਛੋਟਾ ਦੇਸ਼, ਸਾਡੇ ਤੇ ਪਲਣ ਵਾਲਾ, ਅੱਜ ਕਰੰਸੀ ਦੇ ਵਿੱਚ ਉਹ ਭੂਟਾਨ ਸਾਡੇ ਤੋਂ ਉੱਤੇ ਜੇ ਤੇ ਉਹ ਉਹਨਾਂ ਦੀ ਕਰੰਸੀ ਤੋਂ ਹਿੰਦੁਸਤਾਨ ਥੱਲੇ ਹੈ। ਕਿੱਥੇ ਕੁ ਅੱਜ ਪੈਟਰੋਲ ਦਾ ਰੇਟ, ਗੈਸ ਦਾ ਸਿਲੰਡਰ ਗਿਆਰਾਂ ਸੌ ਰੁਪਏ ਦਾ, ਰਾਜਸਥਾਨ ਦੇ ਵਿੱਚ ਅਸੀਂ ਖੜੇ ਨੇ ਪੰਜ ਸੌ ਰੁਪਏ ਦਾ ਸਿਲੰਡਰ ਦਿੰਦੇ ਰਹੇ ਹਾਂ, ਪੰਜ ਸੌ ਰੁਪਇਆ ਸਬਸਿਡੀ ਦਿੰਦੇ ਰਹੇ ਹਾਂ ਰਾਜਸਥਾਨ ਦੇ ਵਿੱਚ।
ਹਾਂਜੀ ਦੀਪੂ, ਜਿਹੜਾ ਪ੍ਰੋਗਰਾਮ ਕਰਾਇਆ ਗਿਆ ਨਰੋਟ ਮੈਹਰੇ ਵਿੱਚ ਕਾਂਗਰਸ ਪਾਰਟੀ ਦਾ, ਜਿਹੜਾ ਪ੍ਰੋਗਰਾਮ ਤੁਹਾਡੇ ਵੱਲੋਂ ਕਿੱਦਾਂ ਕਿੱਦਾਂ ਦਾ ਰਿਹਾ ਜਿਹੜਾ ਕਰਵਾਇਆ ਗਿਆ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਖਿਆਲ ਫਸਟ ਟਾਈਮ ਸਾਡੇ ਪਿੰਡ ਰੰਧਾਵਾ ਸਾਹਿਬ ਆਏ ਨੇ, ਉਹ ਵੀ ਲੋਕ ਸਭਾ ਦਾ ਉਮੀਦਵਾਰ ਬਣ ਕੇ। ਅਤੇ ਅੱਜ ਤੁਸੀਂ ਦੇਖ ਹੀ ਲਿਆ ਮੀਡੀਆ ਵਾਲਿਆਂ ਨੇ ਠਾਠਾਂ ਮਾਰਦਾ ਇਕੱਠ। ਸਾਡੀ ਇਹੀ ਕੋਸ਼ਿਸ਼ ਹੈ ਵੱਧ ਤੋਂ ਵੱਧ ਲੀਡ ਨਾਲ ਅਸੀਂ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਕੀ ਲੱਗਦਾ ਜਿੱਦਾਂ ਦਾ ਜੋਸ਼ ਸੀਗਾ ਲੋਕਾਂ ਦੇ ਵਿੱਚ, ਪਹਿਲੀ ਤਰੀਕ ਨੂੰ ਵੀ ਇਦਾਂ ਦਾ ਜੋਸ਼ ਮਿਲੇਗਾ ਦੇਖਣ ਨੂੰ?
ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਤੇ ਲੋਕਾਂ ਨੇ ਅੱਜ ਤੋਂ ਦੋ ਸਵਾ ਦੋ ਸਾਲ ਪਹਿਲਾਂ ਗਲਤੀ ਕੀਤੀ ਸੀ ਨਾ, ਉਹ ਲੋਕੀ ਜਿਹਨੂੰ ਕਹਿੰਦੇ ਘਰ ਵਾਪਸੀ ਜਾਂ ਪਛਤਾਉਂਦੇ ਪਏ ਨੇ, ਉਹ ਸਾਰਾ ਤੁਸੀਂ ਹਜੂਮ ਦੇਖ ਲਿਆ ਅੱਜ, ਠੀਕ ਹੈ ਨਾ। ਇਸ ਤੁਹਾਨੂੰ ਪਹਿਲੀ ਤਰੀਕ ਨੂੰ ਵੋਟਾਂ, ਜਿਸ ਦਿਨ VOTING ਹੋਣੀ ਹੈ, ਉਹ ਤੁਹਾਨੂੰ ਉਸ ਦਿਨ ਵੀ ਇਸ ਤਰ੍ਹਾਂ ਦਾ ਠਾਠਾਂ ਮਾਰਦਾ ਇਕੱਠ ਮਿਲ ਜਾਏਗਾ ਕਿ ਲੋਕ ਕਿੰਨੀ ਸਪੀਡ 'ਤੇ ਵੋਟਾਂ ਪਾਉਂਦੇ ਜਾਂਦੇ ਨੇ, ਚਾਹੇ ਉਹ ਗਰਮੀ ਹੋਏ, ਚਾਹੇ ਬਾਰਿਸ਼ ਆਏ, ਹਨੇਰੀ ਆਏ, ਕੁਛ ਵੀ ਹੋ ਜਾਏ।
ਕੀ ਲੱਗਦਾ ਸੁਖਜਿੰਦਰ ਰੰਧਾਵਾ ਜੀ ਜਿੱਤ ਪ੍ਰਾਪਤ ਕਰ?
ਮੈਂ ਕਹਿੰਦਾ ਕਿ ਬਿਲਕੁਲ ਹੰਡਰਡ ਟੈਨ ਪਰਸੈਂਟ ਪੱਥਰ ਦੀ ਲਕੀਰ ਹੈ, ਲਿਖਵਾ ਲਓ ਸਾਡੇ ਕੋਲ।
ਭੋਆ ਹਲਕਾ ਜਿਹੜਾ ਗੜ੍ਹ ਰਿਹਾ ਕਾਂਗਰਸ ਦਾ, ਕਹਿੰਦੇ ਜੋਗਿੰਦਰਪਾਲ ਕਰਕੇ, ਕਿੰਨੀ ਕੁ ਸੱਚਾਈ ਹੈਗੀ?
ਬਿਲਕੁਲ ਜੀ, ਹੰਡਰਡ ਟੈਨ ਪਰਸੈਂਟ ਗੱਲ ਬਿਲਕੁਲ ਸਹੀ ਹੈ ਜੀ, ਠੀਕ ਹੈ ਨਾ, ਕਿ ਇਹ ਤਾਂ ਸਾਡੇ ਲੀਡਰ ਹਾਏ ਬਿਮਾਰ ਪ- ਬੈਠੇ ਨੇ ਉੱਥੇ ਚੇਨਈ, ਲੇਕਿਨ ਫਿਰ ਵੀ ਉਹਦਾ ਆਸ਼ੀਰਵਾਦ ਹੈ, ਠੀਕ ਹੈ ਨਾ, ਕਿ ਭੋਆ ਹਲਕਾ ਦਾ ਤੁਸੀਂ ਜਿੱਥੇ ਵੀ ਸੁੱਖੀ ਰੰਧਾਵਾ ਜ- ਅ, ਅ, ਰੈਲੀਆਂ ਕਰਦੇ ਪਏ ਨੇ ਭੋਏ ਹਲਕੇ ਵਿੱਚ ਅਤੇ ਤੁਸੀਂ ਇਕੱਠ ਦੇਖਦੇ ਪਏ ਹੋ ਨੇ, ਅਤੇ ਲੋਕਾਂ ਦਾ ਪੂਰਨ ਵਿਸ਼ਵਾਸ ਹੈ ਕਿ ਅਸੀਂ ਇਸ ਵਾਰ ਸੁੱਖੀ ਰੰਧਾਵਾ ਜੀ ਨੂੰ ਅਸੀਂ ਦਿੱਲੀ ਭੇਜਾਂਗੇ ਜਿਤਾ ਕੇ।